ਵਿਆਹ ਕਰੂੰਗੀ ਮੈਂ ਮੇਰੇ ਪੁੱਤ ਦਾ, ਮੈਂ ਕੱਲਾ ਕੱਲਾ ਜਵਾਕ ਆ ਮੇਰਾ।
ਬੁਢਲਾਡਾ ਵਿੱਚ ਉਸ ਸਮੇਂ ਵੱਡੀ ਵਾਰਦਾਤ ਵਾਪਰ ਗਈ ਜਦ ਇੱਥੇ ਆਪਸੀ ਰੰਜਿਸ਼ ਦੇ ਚਲਦਿਆਂ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਮ੍ਰਿਤਕ ਸੇਵਕ ਸਿੰਘ ਦੀ ਪਿਛਲੇ ਕਈ ਦਿਨਾਂ ਤੋਂ ਦੂਜੇ ਗਰੁੱਪ ਨਾਲ ਖਿੱਚੋਤਾਣ ਚੱਲ ਰਹੀ ਸੀ ਅਤੇ ਇਸੇ ਦੌਰਾਨ ਰਾਤ ਸਮੇਂ ਦੋਨੇ ਧਿਰਾਂ ਇੱਕ ਨਿੱਜੀ ਹੋਟਲ ਵਿੱਚ ਸਮਝੌਤੇ ਲਈ ਬੈਠੀਆਂ ਸਨ, ਜਿਸ ਦੌਰਾਨ ਦੋਨਾਂ ਧਿਰਾਂ ਵਿੱਚ ਕਹਾਸੁਣੀ ਹੋ ਗਈ ਅਤੇ ਇਸ ਦੌਰਾਨ ਦੂਜੀ ਧਿਰ ਵੱਲੋਂ ਗੋਲੀ ਚਲਾ ਦਿੱਤੀ ਗਈ, ਜਿਸ ਕਾਰਨ ਸੇਵਕ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ।
ਅਫਸਰ ਤਾਂ ਮੈਨੇ ਕੀ ਲੈਣਾ, ਮੈਨੇ ਅਫਸਰ ਤੋਂ ਕੀ ਲੈਣਾਗਾ ਜਿਹੜਾ ਮੇਰਾ ਪੁੱਤ ਮੇਰਾ ਉੱਜੜਾ, ਮੈਂ ਤਾਂ ਮੇਰਾ ਬੱਚਾ ਕੱਲਾ ਜਵਾਕ ਆ ਮੇਰਾ। ਮੈਂ ਜਵਾਕ ਨੂੰ ਕਿੱਦਾਂ ਪਾਵਾਂ ਉੱਥੇ? ਮੰਮੀ ਕੋਲੇ ਹੋਵੇ, ਮੰਮੀ ਦਾ ਜਿਗਰਾ ਭਰੇ, ਮੰਮੀ ਦਾ ਭੈਣਾਂ ਕੋਲੇ ਹੋਣ, ਭੈਣਾਂ ਕੋਲੇ ਹੋਣ, ਮੰਮੀ ਕੋਲੇ ਹੋਵੇ, ਬੱਚਾ ਮੇਰੇ ਲਵੇ ਹੋਵੇ, ਮੇਰਾ ਸੇਵਕ ਮੇਰੇ ਲਵੇ ਹੋਵੇ, ਮੇਰਾ ਪੁੱਤ ਮੇਰੇ ਲਵੇ ਹੋਵੇ। ਮੰਮੀ ਕਿੱਦਾਂ ਜਿਗਰਾ ਪਾ ਲੂਗੀ? ਮੰਮੀ ਨਹੀਂ ਜਿਗਰਾ ਪਾਉਂਦੇ ਤਾਂ ਕੱਲਾ ਮੇਰਾ ਪੁੱਤ, ਮੇਰਾ ਪੁੱਤ ਤਾਂ ਕੱਲਾ ਆ, ਮੇਰਾ ਸੇਵਕ ਤਾਂ ਕੱਲਾ ਉਹ ਮੈਂ ਵੀ ਕੱਲੀ, ਉਹ ਤਾਂ ਮੇਰਾ ਫੁੱਲ ਆ ਫੁੱਲ। ਮੈਂ ਤੁਹਾਨੂੰ ਉਹ ਮੈਂ ਤਾਂ ਮੂੰਹ ਚੁੱਕਦਾ, ਮੈਂ ਉਹਦਾ ਮੂੰਹ ਚੁੱਕਦਾ। ਮੇਰਾ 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 ਮੈਨੂੰ ਨਾ ਧੱਕਾ ਕਰੋ, ਮੈਨੂੰ ਨਾ ਧੱਕਾ ਕਰੋ। ਆਹ ਚਾਰ ਭੈਣਾਂ ਦਾ ਭਾਈ ਆ।
ਮੇਰਾ ਮੁੰਡਾ ਕੱਲਾ, ਜੇ ਨਹੀਂ ਤੁਸੀਂ ਕਾਰੋਬਾਰ ਕੋਈ, ਮੈਂ ਤਾਂ ਉੱਤੇ ਪਰਚਾ ਡਾ ਦੇ, ਮੈਂ ਹੋਰ ਥਾਵੇਂ ਵਗ ਜੂੰਗਾ। ਸਿੱਧੀ ਗੱਲ ਆ, ਮੈਂ ਸਾਰਾ ਗੱਲ ਮੈਂ ਤਾਂ ਜਨਾਬ ਤੁਹਾਡੇ ਹਾਂ ਠੀਕ ਹੈ ਨਾ, ਜਿੰਨੇ ਨੇ ਹੁਣ ਨਾਂ ਲਿਖਾਏ ਨਾ, ਇਹ ਸਾਰੇ ਪਹਿਲਾਂ ਮੇਰਾ ਮੁੰਡਾ ਉੱਥੇ ਵੱਢਿਆ ਦੀ ਉਹ ਪਰਚੇ, ਮੇਰਾ ਪਰਚਾ ਉੱਥੇ ਹੁਣ ਤੱਕ ਪਿਆ ਥਾਣੇ ਦੇ ਵਿੱਚ, ਕਿਸੇ ਨੇ ਸੁਣੇ ਨਹੀਂਗਾ। ਉਦੋਂ ਬਾਅਦ ਦੇ ਵਿੱਚ ਨਾ ਤੂੰ ਜਨਾਬ ਨਹੀਂ ਨਹੀਂ, ਮੈਂ ਕੋਈ ਗੱਲ ਤੁਸੀਂ ਨਾ ਟੈਨਸ਼ਨ ਲਓ। ਹਾਂ, ਮੈਂ ਟੈਨਸ਼ਨ ਕਿਉਂ ਨਹੀਂ, ਮੇਰਾ ਮੁੰਡਾ ਕੋਈ ਨਾ, ਅਸੀਂ ਨਾਲ ਆ ਤੁਹਾਡੇ।
ਮਾਤਾ, ਕੀ ਹੋਇਆ? ਗੱਲ ਕੀ ਹੋਈ ਹੈ? ਮਾਤਾ, ਗੱਲ ਕੀ ਹੋਈ ਹੈ?
ਮੈਂ ਸਿਹਰਾ ਬੰਨੂੰਗੀ, ਵਿਆਹ ਕਰੂੰਗੀ ਮੈਂ ਮੇਰੇ ਪੁੱਤ ਦਾ। ਮੈਂ ਕੱਲਾ ਕੱਲਾ ਜਵਾਕ ਆ ਮੇਰਾ।
ਕੀ ਕਰਿਆ ਉਹਨਾਂ ਨੇ? ਕੀ ਮਾਰਿਆ ਉਹਨਾਂ ਨੇ?
ਗੋਲੀ ਮਾਰੀ, ਗੋਲੀ ਮਾਰੀ।
ਕੋਈ ਲੜਾਈ ਸੀ? ਕੋਈ ਲੜਾਈ ਤਾਂ ਨਹੀਂ ਸੀ? ਪ੍ਰੈਸ ਵਾਲੇ, ਮਾਤਾ, ਕੀ ਲੜਾਈ ਕੀ ਹੋਈ ਹੈ ਕੋਈ?
ਘਰੋਂ ਗਿਆ ਸੀ, ਕੁਝ ਵੀ ਨਹੀਂ ਪਤਾ ਲੱਗਿਆ ਕੀ ਬਣਿਆ ਘਰੋਂ।
ਗੱਲ ਸਰ ਇਹੀ ਹੋਈ ਸੀਗੀ ਵੀ ਜਿਹੜੀ 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਸੀ ਇਹ ਮੁੰਡੇ ਪਹਿਲਾਂ, ਤੇ ਇਹਨਾਂ ਦਾ ਫੋਨ ਆਇਆ, ਕਹਿੰਦਾ ਤੈਨੂੰ ਮਿਲ ਕੇ ਗੱਲ ਕਰਨੀ ਹੈ, ਕਹਿੰਦਾ ਵੀ ਗੱਲਬਾਤ ਕਰਾਂਗੇ ਤੇ ਸਮਝੌਤੇ ਸਮਝੌਤੇ ਬਾਰੇ ਕਹਿੰਦੇ ਸੀਗੇ। ਤੇ ਇਹ ਕਹਿੰਦੇ ਫਿਰ ਜੇ ਨਹੀਂ ਸਮਝੌਤਾ ਕਰਦਾ, ਕਹਿੰਦਾ ਐਂ ਕਰਾਂਗੇ। ਉਹ ਤਾਂ ਯਾਰ ਮਿੱਤਰ ਪਹਿਲਾਂ ਵੀ ਮਿਲਿਆ ਸੀ ਸਾਨੂੰ, ਤੇ ਇਹੀ ਇਹਨਾਂ ਨੇ ਬਸ ਇਹਨਾਂ ਨੇ ਪਲਾਨ ਬਣਾਇਆ ਹੋਣਾ ਇਹਨਾਂ ਨੇ ਠੇਕੇਦਾਰਾਂ ਨੇ, ਸੁਖਬੀਰ ਬਾਬਾ ਹੋ ਗਿਆ, ਬੱਤਰਾ ਹੋ ਗਿਆ, ਜਿਵੇਂ ਆਹ ਰਾਹ ਦੇ ਕੋਲੇ ਸਾਰੇ ਸੀਗੇ ਜੀ। ਤੇ ਇਹਨਾਂ ਨੇ ਪਲਾਨ ਬਣਾਇਆ ਹੋਣਾ ਵੀ ਇਹਨਾਂ ਦੇ ਸੇਵਕ ਮੇਨ ਹੈਗਾ ਵੀ ਇਹਦਾ ਕੰਮ ਕਰਨਾ। ਇੱਕ ਮੈਂ ਮੇਨ ਸੀਗਾ, ਮੈਂ ਤਾਂ ਚਲੋ ਬਚ ਗਿਆ ਮੌਕੇ ਤੇ, ਮੈਂ ਤਾਂ ਨਾਲ ਹੀ ਉੱਪਰ ਕਰ ਲਏ ਉਹਦੇ ਮੁੰਡੇ ਨੇ।
ਆਹ ਗੱਲ ਸੀ, ਆਹ ਬਾਤ ਸੀ।
ਪਹਿਲਾਂ ਕੋਈ ਰੌਲਾ ਹੈਗਾ ਕੱਲੂ?
ਪਹਿਲਾਂ 10 ਦਿਨ ਪਹਿਲਾਂ ਲੜਾਈ ਹੋਈ ਹੈ ਸਰ।
ਕੀ ਕਾਦੀ ਹੋਈ ਸੀ?
ਠੇਕੇਦਾਰਾਂ ਨਾਲ ਜੀ।
ਕੀ ਹੋਈ ਸੀ?
ਕੀ ਹੋਈ ਸੀ ਸਰ, ਬਸ ਇਹੀ ਸਾਡੇ ਮੁਹੱਲੇ ਦੇ ਵਿੱਚ ਕੁੜੀਆਂ ਕੁੜੀਆਂ ਨੂੰ ਛੇੜਦੇ ਸੀਗੇ, ਸਾਡੇ ਵਿਹੜੇ ਦੇ ਵਿੱਚ ਆਉਂਦੇ ਸੀਗੇ। ਅਸੀਂ ਇਹੀ ਕਹਿੰਦੇ ਸਾਡੇ ਵਿਹੜੇ ਵਿੱਚ ਐ ਨਾ ਆਇਆ ਕਰੋ, ਕੋਈ ਕੰਮ ਨਹੀਂ ਕਰਦਾ ਕੋਈ ਖਤਰੇ ਵਾਲਾ, ਬਸ ਉਹ ਗੇੜੀਆਂ ਗੂੜੀਆਂ ਮਾਰਦੇ ਸਾਡੇ ਮੁਹੱਲੇ ਵਿੱਚ।
ਨਹੀਂ, ਸੇਵਕ ਦੇ ਪਹਿਲਾਂ ਸੇਵਕ ਨੇ ਆਪਦੇ ਬਿਆਨਾਂ ਤੇ ਪਰਚਾ ਦਰਜ ਕਰਾਇਆ, ਉਹ ਕੀ ਮਾਮਲਾ ਹੈ?
ਤੇ
ਕਰਾਇਆ ਪਹਿਲਾਂ ਜੀ, ਪਹਿਲਾਂ ਸੇਵਕ ਦੇ ਸੱਟ ਵੱਜੀ, ਮਾਰ ਗਏ ਸੀਗੇ, ਦਾਹ ਦੂ ਮਾਰ ਗਏ ਸੇਵਕ ਦੇ, ਲੱਤ ਤੇ ਸੱਟ ਵੱਜੀ ਹੈ ਜੀ।
ਸਰ ਉਹ ਤੁਸੀਂ ਹਾਂ ਸਰ, ਤਲਵਾਰਾਂ ਤਲਵੂਰਾਂ ਗੰਡਾਸੇ ਗੰਡੂਸੇ ਇਹਨਾਂ ਕੋਲ ਹੈਗੇ ਸੀਗੇ। ਪੁਲਿਸ ਨੇ ਲੜਾਈ ਲੜਾਈ ਆ ਗੁਰੂ ਨਾਨਕ ਕਾਲਜ ਲਵੇ।
ਪਹਿਲਾਂ ਪੁਲਿਸ ਨੇ 300,
ਇੱਕ ਇੱਕ ਬੰਦਾ।
ਪਹਿਲਾਂ ਸੇਵਕ ਦੇ ਵਿਸ਼ਾਲ ਦੇ ਘੱਲੋ ਦੇ ਵੱਜੀ ਸੱਟ, ਮਾਰ ਗਏ ਤਿੰਨੇ ਜਣਿਆਂ ਨੂੰ ਮਾਰ ਗਏ, ਇਹ ਤਿੰਨੇ ਜਣਿਆਂ ਨੂੰ ਮਾਰ ਕੇ ਸਿੱਟ ਗਏ।
ਇੱਕ ਮੇਰਾ ਭਰਾ ਸੀ, ਤਿੰਨ ਜਾਣੇ ਸਾਨੂੰ ਚਾਰ ਜਾਣੇ ਗੱਡੀਆਂ ਘੇਰ ਕੇ ਮਾਰ ਕੇ ਗਏ ਨੇ।
ਫਿਰ ਅਸੀਂ ਭੱਜ ਕੇ ਚੱਕ ਕੇ ਹਸਪਤਾਲ 'ਚ ਲੈ ਆਏ।
ਆ ਮੌਕੇ ਦੀ ਸੱਟਾਂ ਹੈਗੀਆਂ ਸਰ ਮੇਰੇ ਹੁਣ ਵੀ, 10 ਦਿਨਾਂ ਦੀ ਲੜਾਈ ਮੌਕੇ ਸੱਟਾਂ ਹੈਗੀਆਂ ਨੇ।
ਸਾਰੇ 10 ਕੁ ਦਿਨਾਂ ਦੀ ਗੱਲ ਆ ਜੀ, 10 ਦਿਨਾਂ ਦੀ ਗੱਲ ਆ। ਅੱਜ ਫੈਰ ਮਾਰ ਗਏ, ਅੱਜ ਸੇਵਕ ਦੇ ਫੈਰ ਮਾਰ ਕੇ, ਆਹ ਮੁੰਡਾ ਨਾਲ ਸੀ ਉਹ ਵੀ।
ਨਹੀਂ ਕੱਲੂ, ਪਹਿਲਾਂ ਜਿਹੜੀ FIR ਦਰਜ ਹੋਈ ਹੈ ਉਹਦੇ ਮਾਮਲੇ 'ਚ ਕੋਈ ਸਮਝੌਤੇ ਦਾ ਮਾਮਲਾ ਸੀ ਅੱਜ?
ਹਾਂਜੀ। ਨਹੀਂ, ਉਹ 'ਚ ਸਮਝੌਤੇ ਦਾ ਮਾਮਲਾ ਸੀਗਾ।
ਨਹੀਂ ਹੋਇਆ ਜੀ ਕਦੇ ਸਮਝੌਤਾ।
ਹੁਣ ਮਾਮਲਾ ਹੋਇਆ ਸੀਗਾ, ਫੋਨ ਤੇ ਗੱਲ ਕਹੀ ਸੀ ਇਹਨੇ ਮੈਨੂੰ, ਕਹਿੰਦਾ ਵੀ ਆਪਾਂ ਸਮਝੌਤਾ ਬਹਿ ਕੇ ਕਰ ਲੈਂਦੇ ਹਾਂ ਵੀ ਠੇਕੇਦਾਰਾਂ ਨਾਲ ਜਿਹੜੀ ਲੜਾਈ ਹੋਈ ਹੈ ਤੇਰੀ। ਮੈਂ ਕਿਹਾ ਚੱਲ ਕੋਈ ਨਾ ਯਾਰ, ਤੂੰ ਕਰ ਲੈਂਦੇ ਜਿਵੇਂ ਕਹਵੇਂਗਾ। ਪਰ ਉਹ ਕਹਿੰਦਾ ਵੀ ਇੱਦਾਂ ਕਰਕੇ ਤੂੰ ਠੇਕੇਦਾਰਾਂ ਨੂੰ ਤਪਾਈ ਜਾਂਦਾ, ਐਂ ਕਰੀ ਨਾ। ਮੈਂ ਕਿਹਾ ਯਾਰ ਗੱਲ ਕੀ ਆਗਾ? ਕਹਿੰਦਾ ਮੈਂ ਤੁਹਾਨੂੰ ਮਾਰੂੰਗਾ, ਐਂ ਕਰੂੰਗਾ ਹੋਟਲ ਦੇ ਵਿੱਚ ਜਾ ਕੇ ਜਾਨੂੰ। ਤੇ ਇਹ ਮੇਰੇ ਨਾਲ ਹੈ ਨਹੀਂ ਸੀ ਉਦੋਂ, ਮੈਂ ਇਹ ਬਾਅਦ ਚ ਆਇਆ ਸੀਗਾ ਸੇਵਕ। ਇਹਨੂੰ ਕਿਹਾ ਮੈਂ ਤੂੰ ਆਈ ਨਾ, ਕਹਿੰਦਾ ਮੈਂ ਚੱਲ ਮੈਂ ਆਉਣਾ ਗਾ।
ਤੁਸੀਂ ਮੌਕਾ ਇਹ ਵਾਰਦਾਤ ਤੇ ਹੈਗੇ ਸੀ?
ਮੌਕੇ ਹਾਂਜੀ ਨਾਲ ਸੀਗਾ ਸਰ।
ਮਾਰਿਆ ਕੀ ਹੈ ਉਹਨਾਂ ਨੇ?
ਉਹਨਾਂ ਨੇ 12 ਬੋਰ ਦੀ ਦਨਾਲੀ ਸੀਗੀ।
ਕਿੱਥੇ ਮਾਰੀ ਹੈ?
ਗਰਦਨ ਤੇ ਸਰ।
ਤੇ ਤੁਸੀਂ ਉੱਥੋਂ ਫਿਰ ਭੱਜੇ?
ਹਾਂਜੀ ਸਰ, ਮੈਂ ਭੱਜਣ ਦੀ ਕੋਸ਼ਿਸ਼ ਨਹੀਂ, ਭੱਜਿਆ ਨਹੀਂ ਸਰ, ਮੈਂ ਉਹਦੀ ਦਨਾਲੀ ਫੜੀ ਉੱਪਰ ਨੂੰ ਕੀਤੀ। Royal hotel sir, Bareta road.
ਕਿੱਥੇ ਹੈ ਇਹ?
ਇਹ ਬਰੇਟੇ ਰੋਡ ਤੇ ਸਰ।
ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ?
ਅਸੀਂ ਚੱਕ ਕੇ ਹਸਪਤਾਲ 'ਚ ਲੈ ਕੇ ਆਏ,
ਬਾਕੀ ਸਾਰਾ ਹਸਪਤਾਲ ਲੈ ਕੇ ਆਈ ਚੱਕ ਕੇ ਬਸ ਇੱਥੇ।
ਭਾਈ ਇਹਨੂੰ ਮਨਾ ਫੇਰ ਪਤਾ ਕੀ ਗੱਲ ਆ, ਉਧਰ ਸਾਹਿਬ ਆ ਯਾਰ ਰਿਸ਼ਤੇਦਾਰ।
ਹਸਪਤਾਲ 'ਚ ਲੈ ਕੇ ਆਏ ਚੱਕ ਕੇ ਜੀ।
5-7 ਦਿਨ ਪਹਿਲਾਂ ਇਹ ਠੇਕੇਦਾਰ, ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ, ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਆ। 5-7 ਦਿਨ ਪਹਿਲਾਂ ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ। ਆਪਣੇ ਠੇਕੇਦਾਰਾਂ ਦੇ ਜਿਹੜੇ ਮੁੰਡੇ ਰੱਖੇ ਹੋਏ ਨੇ ਕਰਿੰਦੇ, ਜਸਪਾਲ ਬੱਤਰੇ ਵਰਗੇ, ਸੁਖਬੀਰ ਬਾਬੇ ਵਰਗੇ, ਇਹਨਾਂ ਦੀ ਸਾਰੀ ਸ਼ਹਿ ਆ, ਇਹਨਾਂ ਨੇ ਲੜਵਾਈ ਹੈ। ਆਹ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ।
ਜਿਹੜਾ ਅੱਜ ਇਹ ਸ਼ਾਮ ਤੱਕ ਦਾ ਹੋਇਆ ਹੈ, ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ?
ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ।
ਜਿਹੜਾ ਮੁੰਡਾ ਸੰਗਰੂਰ ਤੋਂ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ?
ਨਹੀਂ ਸਰ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਿਆ ਜੀ। ਇਹ
ਤੇ ਹੋਇਆ ਕੀ ਹੈ, ਤੁਹਾਨੂੰ ਸਾਰਾ ਪਤਾ ਲੱਗਿਆ?
ਹੋਇਆ ਸਰ, ਇਹ 5-7 ਦਿਨ ਪਹਿਲਾਂ ਦੀ ਕਲੇਸ਼ ਚੱਲਦਾ, 10 ਦਿਨ ਪਹਿਲਾਂ ਇਹਨਾਂ ਦਾ। ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਕੁੱਟਮਾਰ ਹੋਈ ਆ ਸਾਡੇ ਮੁੰਡਿਆਂ ਦੀ, ਉਹ ਲੜਾਈ ਦੇ ਵਿੱਚ ਠੇਕੇਦਾਰਾਂ ਨੇ ਸ਼ਹਿ ਦੇ ਵਿੱਚ ਇੱਕ ਵੀ ਉਹਨਾਂ ਤੇ ਘੱਟ ਸਿਰਫ 23 ਦਾ ਪਰਚਾ ਹੋਣ ਦਿੱਤਾ, ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ। ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀਨਾਮਾ ਨਹੀਂ, ਕੋਈ ਲੈਣਾ ਨਹੀਂ, ਕੋਈ ਸਮਝੌਤਾ ਨਹੀਂ। ਇਹਨਾਂ ਨੇ ਆਪਦੀ ਠੇਕੇਦਾਰੀ ਦੇ ਮਤਲਬ ਪੂਰਾ ਆਪਦੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ, ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ, ਉਸ ਸ਼ਹਿ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ, ਤਾਈਓ ਐਡਾ ਵੱਡਾ ਕਾਂਡ ਹੋਇਆ ਜੀ ਇਹ।
ਨਹੀਂ, ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ, ਤੁਹਾਡੇ ਪਰਿਜਨ ਆਏ ਹੋਏ ਨੇ, ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਤਾਂ ਜੀ, ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ, ਸਾਡਾ ਤਾਂ ਸਾਰਾ ਕੁਝ ਲੁੱਟਿਆ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੇ ਜਿਵੇਂ ਇਹ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ, ਵੀ ਐਦਾਂ ਕਿਸੇ ਦਾ ਚਿਰਾਗ ਨਾ ਬੁਝੇ, ਨਾ ਐਦਾਂ ਕਿਸੇ ਦਾ ਜਵਾਕ ਮਰੇ ਜੀ।
ਤੁਹਾਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ, ਇਹ ਬਸ ਆਪਸੀ ਮਾੜੀ ਮੋਟੀ ਇਹਨਾਂ ਦੀ ਤਕਰਾਰ ਚੱਲਦੀ ਸੀ। ਇਹਨਾਂ ਦੀ ਤਕਰਾਰ ਦਾ ਬਸ ਮਾੜਾ ਮੋਟਾ ਕਲੇਸ਼ ਹੋਇਆ, ਉਸ ਤੋਂ ਬਾਅਦ ਆਹ ਕਲੇਸ਼ ਦਾ ਹੀ ਅੱਜ ਆ ਨਤੀਜਾ ਨਿਕਲਿਆ ਵਾ ਜੀ।
ਵਾਰਦਾਤ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਾਉਣਾ ਸੀ ਮੁੰਡਿਆਂ ਦਾ, ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ, ਇਹ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਸਰ ਕੀ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ ਕਰ ਲਿਆ ਜਾਏ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜ੍ਹੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗੰਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ, ਉੱਥੇ ਇਕੱਠੇ ਹੋਏ ਸੀ ਹੋਟਲ 'ਚ।
ਠੀਕ ਹੈ ਸਰ, thank you.